ਇਹ ਤਾਂ ਤੁਹਾਨੂੰ ਪਤਾ ਹੈ ਐਮ ਸੀ ਸੀ ਇਜ਼ ਇਨ ਫੋਰਸ ਐਂਡ ਐਸ ਪਰ ਦੀ ਡਾਇਰੈਕਸ਼ਨਸ ਆਫ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਐਂਡ ਡੀ ਜੀ ਪੀ ਪੰਜਾਬ ਪੰਜਾਬ ਪੁਲਿਸ ਐਂਟੀ ਡਰੱਗ ਕੈਂਪੇਨ ਚੱਲ ਰਿਹਾ ਹੈਗਾ ਬਰਨਾਲਾ ਪੁਲਿਸ ਵੱਲੋਂ ਵੀ ਡਰੱਗਸ ਦੇ ਖਿਲਾਫ ਲਗਾਤਾਰ ਮੁਹਿੰਮ ਜਾਰੀ ਹੈ ਉਹਦੇ ਤਹਿਤ ਹੀ ਸਾਡੀ ਟੀਮ ਜਿਹਨੂੰ ਕੀ ਲੀਡ ਕਰ ਰਹੀ ਸੀ ਕਿ ਸਾਡੇ ਐਸ ਪੀ ਡੀ ਸੰਦੀਪ ਮਾਨ ਜੀ ਐਂਡ ਉਹਨਾਂ ਦੇ ਨਾਲ ਡੀ ਐਸ ਪੀ ਡੀ ਰਜਿੰਦਰਪਾਲ ਜੀ ਐਨ ਡੀ ਐਸ ਪੀ ਬਰਨਾਲਾ ਸਤਵੀਰ ਸਿੰਘ ਇਨਚਾਰਜ ਸਪੈਸ਼ਲ ਬ੍ਰਾਂਚ ਇੰਸਪੈਕਟਰ ਬਲਜੀਤ ਸਿੰਘ ਐਂਡ ਇਨਚਾਰਜ ਸੀਆਈ ਸੁਬ ਇੰਸਪੈਕਟਰ ਯਸ਼ਪਾਲ ਉਹਨਾਂ ਦੀ ਟੀਮਸ ਨੂੰ ਅੱਛੀ ਉਪਲਬਧੀ ਮਿਲੀ ਹੈ ਇੱਕ ਇਨਫੋਰਮੇਸ਼ਨ ਬੇਸਿਸ ਤੇ ਉਹਨਾਂ ਨੇ ਇੱਕ ਟਰੱਕ ਨੂੰ ਰੋਕਿਆ ਸੀਗਾ ਧਨੋਲੇ ਕੱਲ ਦੀ ਵਾਰਦਾਤ ਹੈ ਉਹਦੇ ਮੱਦੇਨਜ਼ਰ ਅਸੀਂ ਐਫ ਆਈ ਆਰ ਵੀ ਦਰਜ ਕੀਤੀ ਹੋਈ ਹੈ ਐਨ ਡੀ ਪੀ ਐਸ ਐਕਟ ਦੇ ਤਹਿਤ ਉਹਦੇ ਵਿੱਚੋਂ ਜੋ ਟਰੱਕ ਅਸੀਂ ਫੜਿਆ ਹੈਗਾ ਇਹ ਹਰਿਆਣਾ ਰਜਿਸਟਰਡ ਟਰੱਕ ਹੈ ਉਹਨੂੰ ਜਦੋਂ ਚੈੱਕ ਕੀਤਾ ਗਿਆ ਉਹਦੇ ਵਿੱਚੋਂ 105 बोरियां जो कि वेइंग अराउंड 20 केजीज ईच जो कि बनता हैगा 2100 केजी 22 क्विंटल भुक्की चूरा पोस्त ओपी हस्क असी बरामद ਕੀਤੀ ਹੈ ਜੋ ਕਿ ਇੱਕ ਹੈਵੀ ਕਮਰਸ਼ੀਅਲ ਕੁਆਂਟੀਟੀ ਹੈ ਜੋ ਇਹ ਅਕਿਊਸ ਜਿਸੀ ਫੜਿਆ ਹੈਗਾ ਵਿਕਰਮ ਕੁਮਾਰ ਹੈਗਾ सिरसा ਹਰਿਆਣਾ ਦਾ ਰਹਿਣ ਵਾਲਾ ਜੋ ਕਿ ਇਹਨੂੰ ਚਲਾ ਰਿਹਾ ਸੀ। ਥਾਲ ਕੀ ਘੜੀ ਜੀ ਜੋ ਹੈ ਅਸੀਂ ਪਤਾ ਕੀਤਾ ਇੰਟਰੋਗੇਸ਼ਨ ਜੋ ਪ੍ਰੀਲਿਮਿਨਰੀ ਇਹ ਜੋ ਟਰੱਕ ਇਹ ਸਮਾਨ ਲੈ ਕੇ ਆ ਰਿਹਾ ਸੀਗਾ ਇਹ Rajasthan ਤੋਂ ਕਨਸਾਈਨਮੈਂਟ ਚੱਲੀ ਸੀਗੀ ਅੱਗੇ ਅਸੀਂ ਬੈਕਵਰਡ ਤੇ ਫਾਰਵਰਡ ਲਿੰਕੇਜਸ ਸਟੈਬਲਿਸ਼ ਕਰਾਂਗੇ ਕਿ ਇਹ ਸਮਾਨ ਜਾਣਾ ਕਿੱਥੇ ਸੀਗਾ ਤੇ ਕਿੰਨੇ ਭੇਜਿਆ ਤੇ ਐਗਜ਼ੈਕਟ ਇਹਦਾ origin ਕਿੱਥੇ ਸੀਗਾ ਕਿਉਂਕਿ ਮਾਰਕੀਟ ਵੈਲਿਊ ਕੀ ਹੈ ਜੀ ਮਾਰਕੀਟ ਵੈਲਿਊ ਜੀ ਅਸੀਂ CSS ਕਰਕੇ ਦੱਸ ਦਾਂਗੇ ਬਟ ਜਿੱਦਾਂ ਮੈਂ ਤੁਹਾਨੂੰ ਦੱਸੇ ਕਿ ਅਰਾਊਂਡ 2100 kg ਪੌਪੀ ਹਸਕ ਹੈਗਾ ਤਾਂ ਕਾਫੀ ਹੈਵੀ ਕਮਰਸ਼ੀਅਲ ਕੁਆਂਟੀਟੀ ਮੰਨਦੀ ਹੈ ਸਭ ਪਹਿਲਾਂ ਤਾਂ ਇਹ ਪਰਚੇ ਵਗੈਰਾ ਹੈਗੇ ਜੀ ਇਹ ਹਾਲ ਕੀ ਘੜੀ ਐਸ ਦੇ ਅਕਿਊਜ਼ ਬਿਲੋਂਗਸ ਟੂ ਹਰਿਆਣਾ ਹਾਲ ਕੀ ਘੜੀ ਸਾਨੂੰ ਇਹਦਾ ਕੋਈ ਐਦਾ ਕ੍ਰਿਮੀਨਲ ਪਾਸਟ ਨਹੀਂ ਮਿਲਿਆ ਪਰ ਕਿੰਨੀ ਦੇਰ ਤੋਂ ਪਹਿਲਾਂ ਵੀ ਕੰਮ ਕਰ ਕਰ ਰਹੇ ਹ ਉਹੀ ਐਸੀ ਜੀ ਅਭੀ ਤੋਂ ਫਿਲਹਾਲ ਫੜਿਆ ਹੀ ਹੈਗਾ ਅਸੀਂ ਇਹਨੂੰ ਪੇਸ਼ ਕਰਕੇ ਮਾਲ ਮੁਕਦਮਾ ਸਾਰਾ ਪੇਸ਼ ਕਰਕੇ ਰਿਮਾਂਡ ਲਵਾਗੇ ਤੇ ਡੀਟੇਲ ਦੇ ਵਿੱਚ ਇਨਵੈਸਟੀਗੇਸ਼ਨ ਕਰਾਂਗੇ ਕਿ ਬੈਕਗਰਾਉਂਡ ਕੀ ਹੈਗਾ ਕਿਵੇਂ ਉਹਨਾਂ ਦੇ ਕੰਟੈਕਟਸ ਆਇਆ ਕੌਣ ਇਹਦੇ ਹੋਰ ਇਸ ਕਾਂਸਪੀਰੇਸੀ ਇਸ ਐਕਟ ਦੇ ਵਿੱਚ ਇਹਦੇ ਸਾਥੀ ਹੈਗੇ ਇਸ ਸਮੇਂ ਦੌਰ ਦੇ ਵਿੱਚ ਇਹ ਪਹਿਲੀ ਇੱਕ ਵੱਡੀ ਅੱਗੇ ਵੱਡੀ ਵਾਰਦਾਤਾਂ ਹੋਰ ਵੀ ਹੈ ਜੋ ਇਲਾਕੇ ਦੇ ਨਸ਼ਾ ਨਸ਼ਾ ਵਿੱਚ ਕਿਵੇਂ ਚੱਲੀ ਜਾ ਰਹੀ ਹੈ ਜੋ ਉਸ ਨੂੰ ਕਵਰ ਕਰ ਰਹੀ ਆ ਤੇ ਇਹਨੂੰ ਤੁਸੀਂ ਕਿਸ ਤਰ੍ਹਾਂ ਦੇ ਦੋਗੇ ਅੱਗੇ ਆਉਣ ਵਾਲੇ ਸਮੇਂ ਜੀ ਦੇਖੋ ਇਲੈਕਸ਼ਨ ਮੈਂ ਸਟਾਰਟਿੰਗ ਦੇ ਵਿੱਚ ਹੀ ਦੱਸਿਆ ਜਿੱਦਾਂ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਵੀ ਹਦਾਇਤ ਹੈ ਕਿ ਅਸੀਂ ਸਾਰੇ ਹੀ ਸਾਰੇ ਤਾਂ ਕਿ ਇੱਕ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਈ ਜਾ ਸਕੇ ਇਸ ਕਰਕੇ ਨਸ਼ਿਆਂ ਦੇ ਖਿਲਾਫ ਸਾਡੀ ਮੋਹਮ ਜਾਰੀ ਹੈ ਉਹਦੇ ਮੱਦੇਨਜ਼ਰ ਹੀ ਇਹ ਕਾਫੀ ਵੱਡੀ ਖੇਪ ਛੋਟੀ ਵੀ ਐਸੀ ਹਰ ਰੋਜ਼ ਐਕਸਾਈਜ਼ ਦੇ ਐਨਡੀਪੀਅਰਸ ਤੇ ਰਿਕਵਰੀ ਸਾਡੀ ਹੁੰਦੀ ਰਹਿੰਦੀ ਹੈ ਛੋਟੇ ਛੋਟੇ ਪਰ ਇਹ ਕਾਫੀ ਵੱਡੀ ਹੈਵੀ ਕਮਰਸ਼ੀਅਲ ਕੁਆਂਟੀਟੀ ਹੈ ਵਨ ਆਫ ਦੀ ਬਿਗੇਸਟ ਸਰ ਜਾਣੇ ਕਿੱਥੇ ਸੀ ਭੁਖੀ ਜੀ ਇਹ ਜੀ ਅੱਗੇ ਜਿੱਦਾਂ ਕਿ ਕਾਫੀ ਤਾਨੂੰ ਪਤਾ ਹੀ ਹੈ ਇੱਥੇ ਲਾਗੇ ਜੋ ਡਿਸਟ੍ਰਿਕਟਸ ਹੈ ਉਹਦੇ ਵਿੱਚ ਜਾਣੀ ਸੀਗੀ ਸਪੈਸੀਫਿਕਸ ਅਸੀਂ ਜਦੋਂ ਇੰਟਰੋਗੇਸ਼ਨ ਕਰਾਂਗੇ ਫਿਰ ਆ